ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਟੋ ਐਕਸਪੋ ਦਿੱਲੀ ਤੋਂ ਇੱਕ ਹੋਰ ਵੀਡੀਓ 'ਚ। ਤੇ ਆਪਾਂ ਐਂਟਰ ਕਰਨ ਲੱਗੇ ਹਾਂ ਹਾਲ ਨੰਬਰ ਇੱਕ। ਹਾਲ ਨੰਬਰ ਇੱਕ 'ਚ ਸਾਰੇ ਦੇ ਸਾਰੇ 'ਚ ਹੀ Tata Motors ਆ। ਜਿਵੇਂ ਬਾਕੀ ਹਾਲਸ ਨੇ, ਕਿਸੇ 'ਚ ਚਾਰ ਕੰਪਨੀਆਂ ਨੇ, ਕਿਸੇ 'ਚ ਪੰਜ ਨੇ, ਕਈਆਂ 'ਚ ਦਸ ਜਾਂ ਇਸ ਤੋਂ ਜ਼ਿਆਦਾ ਕੰਪਨੀਆਂ ਵੀ ਨੇ, ਬਟ ਇਹ ਹਾਲ 'ਚ ਸਿਰਫ ਤੇ ਸਿਰਫ ਟਾਟਾ ਦੇ ਹੀ ਪ੍ਰੋਡਕਟ ਸ਼ੋਕੇਸ ਕਰੇ ਹੋਏ ਆ। ਦੋ ਹਿੱਸਿਆਂ 'ਚ ਵੰਡਿਆ ਹੋਇਆ ਇਹਨਾਂ ਨੇ, ਇੱਕ ਸਾਈਡ ਕਮਰਸ਼ੀਅਲ ਵਹੀਕਲਸ, ਦੂਸਰੀ ਸਾਈਡ ਪੈਸੇਂਜਰ ਵਹੀਕਲਸ। ਤੇ ਕਮਰਸ਼ੀਅਲ ਸੈਕਸ਼ਨ 'ਚ ਬਿਲਕੁਲ ਸਾਹਮਣੇ ਡਿਸਪਲੇ ਕਰਿਆ ਹੋਇਆ ਟਾਟਾ ਨੇ ਆਪਦਾ ਐਲ ਐਨ ਜੀ 'ਤੇ ਚੱਲਣ ਵਾਲਾ ਮਾਡਲ। ਇਹ ਆ ਪਚਵੰਜਾ ਤੀਹ ਜੀ, ਜਿਹਨੂੰ ਕਿ ਪਾਵਰ ਕਰ ਰਿਹਾ ਕਮਿੰਸ ਦਾ ਸਤਾਹਠ ਸੌ ਸੀਸੀ ਦਾ ਇੰਜਣ ਤੇ ਪ੍ਰੋਡਿਊਸ ਕਰਦਾ ਦੋ ਸੌ ਅੱਸੀ ਹਾਰਸ ਪਾਵਰ ਤੇ ਗਿਆਰਾਂ ਸੌ ਨਿਊਟਨ ਮੀਟਰ ਦਾ ਟਾਰਕ। ਇਹਦੇ 'ਚ ਆਉਂਦਾ ਨੌ ਸਪੀਡ ਦਾ ਗੀਅਰ ਬਾਕਸ, ਨੌ ਫਰੰਟ ਤੇ ਇੱਕ ਰੇਅਰ। ਹਾਲਾਂਕਿ ਮੈਨੂੰ ਟਰੱਕਸ ਬਾਰੇ ਕੋਈ ਬਹੁਤੀ ਇਨਫੋਰਮੇਸ਼ਨ ਤਾਂ ਨਹੀਂ ਹੈਗੀ, ਬਟ ਜੋ ਇਹਦੀ ਪੇਂਟ ਕੁਆਲਿਟੀ ਆ ਜਾਂ ਇਹਦਾ ਅਟੈਂਸ਼ਨ ਟੂ ਡੀਟੇਲ ਆ, ਵੈਲਡ ਵਗੈਰਾ ਨੇ, ਬੜੇ ਹਾਈ ਕੁਆਲਿਟੀ ਲੱਗ ਰਹੇ ਆ। ਤੇ ਇਹਦੇ 'ਚ ਏ ਡੈਸ ਵੀ ਆਉਂਦਾ, ਹਾਲਾਂਕਿ ਇੱਥੇ ਇਹਨਾਂ ਨੇ ਮੈਂਸ਼ਨ ਨਹੀਂ ਕਰਿਆ ਕਿ ਏ ਡੈਸ ਕਿਸ ਲੈਵਲ ਦਾ। ਐਲ ਐਨ ਜੀ ਦੇ ਸਿਲੰਡਰਸ ਦੀ ਪ੍ਰੋਟੈਕਸ਼ਨ ਲਈ ਵੀ ਬਹੁਤ ਸੋਹਣਾ ਕ੍ਰੇਡਲ ਬਣਾਇਆ ਹੋਇਆ, ਜੋ ਕਿ ਕਾਫੀ ਹੈਵੀ ਡਿਊਟੀ ਲੱਗ ਰਿਹਾ ਦੇਖਣ 'ਚ। ਇਹਦੇ ਤੋਂ ਅੱਗੇ ਵੱਧਦੇ ਹਾਂ, ਇੱਕ ਆਹ ਟਿੱਪਰ ਆ ਟਾਟਾ ਦਾ, ਬਹੁਤ ਵੱਡਾ ਟਿੱਪਰ ਆ, ਐਵੇਂ ਲੱਗਦਾ ਕਿ ਕਿਸੇ ਮੈਡ ਮੈਕਸ ਵਰਗੀ ਮੂਵੀ 'ਚੋਂ ਬਾਹਰ ਆਇਆ ਹੋਵੇ। ਇਹਦਾ ਮਾਡਲ ਨੰਬਰ ਆ ਪੈਂਤੀ ਚਾਲੀ ਕੇ, ਸ਼ਾਇਦ ਮਾਈਨਿੰਗ ਵਗੈਰਾ ਦੇ ਕੰਮ 'ਚ ਜ਼ਿਆਦਾ ਯੂਜ਼ ਆਉਂਦਾ ਹੋਊ। ਜਿੱਥੇ ਬਾਕੀ ਆਮ ਟਰੱਕਾਂ ਦਾ ਰਿਮ ਸਾਈਜ਼ ਵੀਹ ਇੰਚ ਹੁੰਦਾ, ਇਹਦਾ ਚੌਵੀ ਇੰਚ ਆ, ਬਾਰਾਂ ਸੌ ਚੌਵੀ ਦੇ ਇਹਦੇ ਟਾਇਰ ਨੇ ਤੇ ਅਲਟੀਮੇਟ ਬਿਲਡ ਕੁਆਲਿਟੀ ਆ। ਵੈਲਡ ਕੁਆਲਿਟੀ ਇਹੋ ਜਿਹੀ ਕਾਰਾਂ 'ਚ ਵੀ ਨਹੀਂ ਆਉਂਦੀ ਜੋ ਇਹਦੇ 'ਚ ਆ। ਇਹਨੂੰ ਪਾਵਰ ਕਰਦਾ ਸਾਢੇ ਅੱਠ ਲੀਟਰ ਯਾਨੀ ਪਚਾਸੀ ਸੀਸੀ ਦਾ ਇੱਕ ਡੀਜ਼ਲ ਇੰਜਣ, ਜਿਹਦੀ ਪਾਵਰ ਆ ਤਿੰਨ ਸੌ ਪਝੱਤਰ ਹਾਰਸ ਪਾਵਰ ਤੇ ਅਠਾਰਾਂ ਸੌ ਨਿਊਟਨ ਮੀਟਰ ਦਾ ਟਾਰਕ ਪ੍ਰੋਡਿਊਸ ਕਰਦਾ ਇਹ। ਇਹਦੇ 'ਚ ਬਾਰਾਂ ਸਪੀਡ ਆਟੋਮੈਟਿਕ ਗੇਅਰ ਆ, ਏ ਐਮ ਟੀ ਗੇਅਰ ਆ ਬੇਸਿਕਲੀ। ਜਿਵੇਂ ਕਾਰਾਂ 'ਚ ਆਉਂਦਾ, ਕਈਆਂ 'ਚ ਮੈਨੂਅਲ ਗੇਅਰ ਦੇ ਉੱਪਰ ਇੱਕ ਇੰਟੈਲੀਜੈਂਟ ਯੂਨਿਟ ਲਾ ਦਿੱਤੀ ਜਾਂਦੀ ਆ, ਜਿਹਦੇ ਨਾਲ ਉਹ ਗੇਅਰ ਵਗੈਰਾ ਆਪੇ ਸ਼ਿਫਟ ਕਰੀ ਜਾਂਦਾ। ਇਹ ਵੀ ਏ ਡੈਸ ਇਨੇਬਲਡ ਆ, ਬਟ ਅਗੇਨ ਇਹਦੇ 'ਤੇ ਵੀ ਨਹੀਂ ਮੈਂਸ਼ਨ ਕਿ ਕਿਹੜੇ ਲੈਵਲ ਦਾ ਏ ਡੈਸ ਇਹ ਸਪੋਰਟ ਕਰਦਾ। ਇੱਥੇ ਜਿੰਨੇ ਵੀ ਟਰੱਕ ਜਾਂ ਟਿੱਪਰ ਸ਼ੋਕੇਸ ਕਰੇ ਹੋਏ ਨੇ, ਇਹ ਸੈਂਟਰ ਆਫ ਅਟਰੈਕਸ਼ਨ ਆ ਸਾਰਿਆਂ 'ਚੋਂ। ਇਹਦੇ ਆਲੇ ਦੁਆਲੇ ਸਾਰੇ ਦਾ ਸਾਰਾ ਦਿਨ ਹੀ ਭੀੜ ਜੁੜੀ ਰਹਿੰਦੀ ਆ। ਜਦੋਂ ਕੱਲ੍ਹ ਇੱਥੇ ਆਏ ਸੀ ਤਾਂ ਵੀਡੀਓ ਬਣਾਉਣ ਦੀ ਵੀ ਥਾਂ ਨਹੀਂ ਸੀ ਮਿਲੀ, ਅੱਜ ਥੋੜ੍ਹਾ ਜਿਹਾ ਜਲਦੀ ਆਏ ਆ ਇਸੇ ਕਰਕੇ। ਇਹ ਟਿੱਪਰ ਨੂੰ ਦੇਖ ਕੇ ਵਾਕਈ ਲੱਗਦਾ ਕਿ ਟਾਟਾ ਟਾਟਾ ਹੀ ਆ। ਬਿਲਕੁਲ ਇਹਦੇ ਨਾਲ ਹੀ ਸ਼ੋਕੇਸ ਕਰਿਆ ਹੋਇਆ ਇਹਦੇ ਯੂਜ਼ ਹੋਣ ਵਾਲਾ ਇੰਜਨ ਤੇ ਟਰਾਂਸਮਿਸ਼ਨ। ਇਹ ਇੰਜਨ ਦਾ ਕੱਟ ਸੈਕਸ਼ਨ ਆ।
ਤੇ ਇਹ ਆ ਇਸ ਟਿੱਪਰ 'ਚ ਯੂਜ਼ ਹੋਣ ਵਾਲਾ ਟਰਾਂਸਮਿਸ਼ਨ, ਏ ਐਮ ਟੀ ਆ, ਸਾਰਾ ਮੈਨੂਅਲ ਟਰਾਂਸਮਿਸ਼ਨ ਆ। ਉੱਪਰ ਜੋ ਯੂਨਿਟ ਫਿੱਟ ਕਰੀ ਹੋਈ ਆ, ਉਹ ਆਟੋਮੈਟਿਕਲੀ ਗੇਅਰ ਸ਼ਿਫਟ ਕਰਦੀ ਆ, ਜਿਵੇਂ ਅੱਜ ਕੱਲ੍ਹ ਦੀਆਂ ਕਾਰਾਂ 'ਚ ਵੀ ਆਉਂਦਾ। ਇਹ ਇੱਕ ਕੋਸਟ ਇਫੈਕਟਿਵ ਜਿਹਾ ਢੰਗ ਆ ਮੈਨੂਅਲ ਗੇਅਰ ਨੂੰ ਆਟੋਮੇਟਡ ਕਰਨ ਦਾ। ਹਾਲਾਂਕਿ ਇਹਦੀ ਗੇਅਰ ਸ਼ਿਫਟਿੰਗ ਦੀ ਸਪੀਡ ਬਹੁਤ ਸਲੋ ਹੁੰਦੀ ਆ। ਤੇ ਅੱਗੇ ਨੂੰ ਜੇ ਝਾਤ ਮਾਰੀਏ ਤਾਂ ਸਾਰੇ ਦੇ ਸਾਰੇ ਪਵੇਲੀਅਨ 'ਚ ਕਮਰਸ਼ੀਅਲ ਵਹੀਕਲ ਡਿਸਪਲੇ ਕਰੇ ਹੋਏ ਆ, ਬੱਸਾਂ ਡਿਸਪਲੇ ਕਰੀ ਹੋਈਆਂ ਨੇ, ਛੋਟੇ ਅੱਧਾ ਪੌਣਾ ਇੱਕ ਟਨ ਵਾਲੇ ਵਹੀਕਲ ਨੇ। ਇਹਨਾਂ 'ਚ ਵੀ ਕਈ ਐਲ ਐਨ ਜੀ ਨੇ ਜਾਂ ਸੀ ਐਨ ਜੀ ਨੇ। ਹੁਣ ਆਪਾਂ ਵੱਧਦੇ ਹਾਂ ਟਾਟਾ ਦੇ ਪੈਸੇਂਜਰ ਵਹੀਕਲਸ ਵੱਲ। ਇਹ ਨੇ ਟਾਟਾ ਹੈਰੀਅਰ, ਨਵੀਂ ਟਾਟਾ ਸਫਾਰੀ ਤੇ ਟਾਟਾ ਨੈਕਸਨ ਦੇ ਬਾਂਦੀਪੁਰ ਐਡੀਸ਼ਨ। ਬਾਂਦੀਪੁਰ ਪਹਿਲਾਂ ਜੋ ਕਦੇ ਮੈਸੂਰ ਦੇ ਰਾਜਿਆਂ ਦਾ ਪ੍ਰਾਈਵੇਟ ਹੰਟਿੰਗ ਗਰਾਊਂਡ ਸੀ, ਹੁਣ ਇੱਕ ਨੈਸ਼ਨਲ ਪਾਰਕ ਆ ਕਰਨਾਟਕਾ ਸਟੇਟ 'ਚ। ਜਿਵੇਂ ਪਹਿਲਾਂ ਵੀ ਆਏ ਸੀ ਇੱਕ ਟਾਟਾ ਕਾਜ਼ੀਰੰਗਾ, ਹੁਣ ਉਸੇ ਤਰ੍ਹਾਂ ਇਹਨਾਂ ਨੇ ਬਾਂਦੀਪੁਰ 'ਤੇ ਬੇਸਡ ਆਪਣਾ ਇਹ ਤਿੰਨੋਂ ਐਸ ਯੂ ਵੀਜ਼ ਦੇ ਵੇਰੀਐਂਟ ਕੱਢੇ ਨੇ। ਕੋਈ ਮਕੈਨੀਕਲ ਜਾਂ ਹੋਰ ਮੇਜਰ ਡਿਫਰੈਂਸਸ ਤਾਂ ਖੈਰ ਨਹੀਂ ਹੈਗੇ ਇਹਨਾਂ 'ਚ, ਜਸਟ ਇਹ ਆ ਇੱਕ ਕਲਰ ਟੋਨ ਅਲੱਗ ਜੀ ਆ ਤੇ ਕੁਛ ਇੱਕ ਦੋ ਜਗ੍ਹਾ 'ਤੇ ਬੈਜਿੰਗ ਆ ਇੱਦਾਂ ਦੀ ਜੋ ਰਿਜ਼ੈਂਬਲ ਕਰਦੀ ਆ ਬਾਂਦੀਪੁਰ ਨੂੰ। ਜਿਵੇਂ ਇੱਥੇ ਸਫਾਰੀ ਦੇ ਅੱਗੇ ਇੱਕ L E D bar light extra ਦਿੱਤੀ ਹੋਈ ਆ ਜਾਂ ਰੂਫ ਰੈਕ 'ਤੇ ਕੈਰੀਅਰ ਲੱਗਿਆ ਹੋਇਆ। ਇਸੇ ਤਰ੍ਹਾਂ ਨੈਕਸਨ ਈ ਵੀ ਦੇ ਉੱਪਰ ਵੀ ਇਹਨਾਂ ਨੇ ਇੱਥੇ ਕੈਰੀਅਰ ਲਾਇਆ ਹੋਇਆ। ਐਂਡ ਜੋ ਚੇਂਜਸ ਸਫਾਰੀ 'ਚ ਸੀ, ਉਹੀ ਹੈਰੀਅਰ ਈ ਵੀ 'ਚ ਨੇ। ਇਹਦੇ ਇੱਕ top mounted extra bar L E D light ਲਾਈ ਹੋਈ ਆ। ਜਿਹੜੇ ਫੈਕਟ ਨੂੰ ਕੈਚ ਕਰਕੇ ਟਾਟਾ ਨੇ ਆਪਦੀ ਮਾਰਕੀਟ ਬਣਾਈ ਇੰਡੀਆ 'ਚ, ਉਹ ਇੱਥੇ ਸ਼ੋਕੇਸ ਕਰਿਆ ਹੋਇਆ। ਇਹ ਆ ਕੱਟ ਸੈਕਸ਼ਨ ਸਫਾਰੀ ਦਾ, ਜਿਹਦੇ 'ਚ ਇੱਕ ਡਿਸਪਲੇ ਕਰੇ ਹੋਏ ਨੇ ਏਅਰ ਬੈਗਸ, ਦੋ front side curtain and driver side knee air bags। ਇਹ ਸ਼ੋਕੇਸ ਕਰਿਆ ਹੋਇਆ ਹਾਈ ਸਟਰੈਂਥ ਸਟੀਲ ਜੋ ਯੂਜ਼ ਕਰਦਾ ਟਾਟਾ ਉਸ ਨੂੰ। ਇਹ ਆ ਉਹ ਕਾਰ ਜਿਹਨੇ ਮਰੂਤੀ ਦੀ ਚਾਲੀ ਸਾਲਾਂ ਦੀ ਸਰਪੰਚੀ ਖਤਮ ਕਰੀ ਆ। ਦੋ ਹਜ਼ਾਰ ਚੌਵੀ 'ਚ ਸਭ ਤੋਂ ਵੱਧ ਵਿਕਣ ਵਾਲੀ ਕਾਰ ਬਣੀ ਆ ਇਹ। ਇਹ ਆ ਜੀ ਟਾਟਾ ਪੰਚ, ਤੇ ਇੱਥੇ ਟਾਟਾ ਨੇ ਤਿੰਨ ਟਾਟਾ ਪੰਚ ਦੇ ਵੇਰੀਐਂਟ ਡਿਸਪਲੇ ਕਰੇ ਹੋਏ ਨੇ, ਜਿਹਨਾਂ 'ਚ ਇੱਕ ਫਲੈਕਸ ਫਿਊਲ ਵਾਲਾ ਵੇਰੀਐਂਟ ਆ, ਇੱਕ ਪੰਚ ਇਲੈਕਟ੍ਰਿਕ ਆ ਤੇ ਇੱਕ ਪੰਚ ਸੀ ਐਨ ਜੀ ਆ। ਹਾਲਾਂਕਿ ਕਾਰ ਦਾ ਇੰਜਨ ਵਗੈਰਾ ਬੜਾ ਮੀਡੀਓਕਰ ਆ, ਬਟ ਮੇਨ ਯੂ ਐਸ ਪੀ ਇਸ ਕਾਰ ਦੀ ਰਹੀ ਆ ਇਹਦੀ ਸੇਫਟੀ ਰੇਟਿੰਗ। ਹੌਲੀ ਹੌਲੀ ਇੰਡੀਆ ਸੇਫਟੀ ਵੱਲ ਮੂਵ ਕਰ ਰਿਹਾ। ਇਹ ਨੇ ਟਾਟਾ ਦੀਆਂ dark edition cars, Nexon E V ਤੇ Nexon C N G। C N G Tata use ਕਰਦੀ ਆ ਡੂਅਲ ਸਿਲੰਡਰ ਟੈਕਨੋਲੋਜੀ, ਜਿਹਦੇ ਕਾਰਨ ਜੋ ਸਿਲੰਡਰ ਨੇ ਉਹ ਬੂਟ 'ਚ ਉੱਪਰ ਤੱਕ ਨਹੀਂ ਆਉਂਦੇ, ਜਿਵੇਂ ਇੱਥੇ ਦੇਖ ਸਕਦੇ ਹੋ। ਇਹ ਕਾਰ ਸੀ ਐਨ ਜੀ ਆ, ਪਰ ਇਹਦੇ 'ਚ ਆਪਾਂ ਨੂੰ ਬੂਟ ਸਪੇਸ ਵੀ ਕਾਫੀ ਚੰਗੀ ਮਿਲ ਜਾਂਦੀ ਆ। ਫਲੈਟ ਬੂਟ ਆ ਬਿਲਕੁਲ, ਜਿਵੇਂ ਕਈ ਕਾਰਾਂ ਦੇ ਟੈਂਕ ਉੱਪਰ ਤੱਕ ਆ ਜਾਂਦਾ।
ਨੈਕਸਨ ਡਾਰਕ ਐਡੀਸ਼ਨ ਵਾਂਗ ਹੀ ਇਹ ਆ ਟਾਟਾ ਸਫਾਰੀ ਦਾ ਸਟੈਲਥ ਐਡੀਸ਼ਨ। ਇਹਨੂੰ ਵੀ ਆਲ ਬਲੈਕ ਟਰੀਟਮੈਂਟ ਦਿੱਤੀ ਹੋਈ ਆ, ਅਲੋਏਜ਼, ਗ੍ਰਿਲ ਸਾਰਾ ਬਲੈਕ ਆ। ਬਟ ਇੱਥੇ ਇਹ ਆ ਕਿ ਇਹਦਾ ਜੋ ਬਲੈਕ ਆ, ਇਹ ਮੈਟ ਫਿਨਿਸ਼ ਆ, ਜਦ ਕਿ ਨੈਕਸਨ 'ਚ ਇਹ ਗਲੋਸੀ ਫਿਨਿਸ਼। ਤੇ ਸਫਾਰੀ ਦੇ ਬਿਲਕੁਲ ਨਾਲ ਇਹ ਇਨਕਲਾਈਨ ਤੇ ਖੜੀ ਕਰੀ ਹੋਈ ਆ ਜੀ Tata Harrier stealth edition four wheel. ਜੋ ਪ੍ਰੈਜ਼ੈਂਟ ਹੈਰੀਅਰ ਆ, ਉਹ ਹਾਲਾਂਕਿ ਫਰੰਟ ਵੀਲ ਡਰਾਈਵ ਆਉਂਦੀ ਆ, ਬਟ ਇਹ ਆ ਜੀ ਇਲੈਕਟ੍ਰਿਕ ਵੇਰੀਐਂਟ ਡੂਅਲ ਮੋਟਰ ਵਾਲਾ। ਇਹ ਮੈਟ ਫਿਨਿਸ਼ ਕਾਫੀ ਰਗਡ ਜਿਹੀ ਲੁੱਕ ਦਿੰਦਾ ਇਸ ਕਾਰ ਨੂੰ। ਤੇ ਵੈਸੇ ਵੀ ਹੁਣ ਤੱਕ ਜਿੰਨੀਆਂ ਇਲੈਕਟ੍ਰਿਕ ਕਾਰਸ ਇੰਡੀਆ 'ਚ ਹੈਗੀਆਂ ਨੇ ਮਹਿੰਦਰਾ ਦੀਆਂ ਜਾਂ ਟਾਟਾ ਦੀਆਂ, ਉਹ ਸਾਰੀਆਂ ਜਾਂ ਤਾਂ ਫਰੰਟ ਵੀਲ ਡਰਾਈਵ ਨੇ, ਜਾਂ ਹੁਣ ਜੋ ਮਹਿੰਦਰਾ ਨੇ ਸ਼ੋਕੇਸ ਕਰੀਆਂ ਨੇ, ਉਹ ਰੇਅਰ ਵੀਲ ਡਰਾਈਵ ਨੇ। ਇਹ ਪਹਿਲੀ ਕਾਰ ਹੋਊਗੀ ਜੋ ਫੋਰ ਵੀਲ ਡਰਾਈਵ 'ਚ ਆਊ। ਤੇ ਇੱਥੇ ਬੈਟਰੀਜ਼ ਵਗੈਰਾ ਨੂੰ ਵੀ ਪ੍ਰੋਪਰ ਪ੍ਰੋਟੈਕਸ਼ਨ ਪ੍ਰੋਵਾਈਡ ਕਰੀ ਹੋਈ ਆ। ਇਸ ਤੋਂ ਅੱਗੇ ਆ ਜੀ ਇਸ ਆਟੋ ਐਕਸਪੋ ਦੀ ਸ਼ੋ ਸਟਾਪਰ ਕਾਰ, ਇਹ ਆ ਨਾਈਨਟੀਜ਼ ਦੀ ਸਿਏਰਾ ਤੇ ਇਹ ਹੈ ਜੀ ਅਪਕਮਿੰਗ ਟਾਟਾ ਸਿਏਰਾ। ਇਸ ਕਾਰ ਦਾ ਡਿਜ਼ਾਈਨ ਟਾਟਾ ਦੇ ਬਾਕੀ ਕਾਰਸ ਤੋਂ ਕਾਫੀ ਹਟਕੇ ਆ। ਬਾਕੀ ਕਾਰਸ ਟਾਟਾ ਦੀਆਂ ਕਰਵੀ ਹੁੰਦੀਆਂ ਨੇ, ਉਹ 'ਚ ਕਾਫੀ ਕਰਵਸ ਵਗੈਰਾ, ਲਾਈਨਸ ਵਗੈਰਾ ਨੇ। ਇਹ ਪੂਰੀ ਬਾਕਸੀ ਜਿਹੀ ਕਾਰ ਆ। ਇਹਦਾ ਜੋ ਬੂਟ ਆ, ਉਹ ਵੀ ਦੇਖੋ ਕਲੈਮ ਸ਼ੈਲ ਡਿਜ਼ਾਈਨ 'ਚ ਆ, ਆਲੇ ਦੁਆਲੇ ਕੋਈ ਹੋਰ ਕਰੀਜ਼ ਨਹੀਂ, ਉਹ ਪ੍ਰੋਪਰ ਹੀ ਕਵਰ ਕਰ ਰਿਹਾ ਇਹਦੇ ਰੇਅਰ ਕੁਆਟਰ ਪੈਨਲਸ ਨੂੰ। ਤੇ ਜੋ ਟ੍ਰੇਡਮਾਰਕ ਸਿਏਰਾ ਦਾ ਰੀਅਰ ਗਲਾਸ ਏਰੀਆ ਸੀ, ਉਹਨੂੰ ਵੀ ਇੰਟੈਕਟ ਰੱਖਣ ਦੀ ਕੋਸ਼ਿਸ਼ ਕਰੀ ਆ ਟਾਟਾ ਨੇ। ਹਾਲਾਂਕਿ ਪਹਿਲਾਂ ਵਾਲੀ ਸਿਏਰਾ ਥ੍ਰੀ ਡੋਰ ਸੀ, ਇਹ ਫਾਈਵ ਡੋਰ ਆ। ਜੋ ਟੈਸਲਾ ਨੇ ਪਪੂਲਰ ਕਰੇ ਫਲਸ਼ ਮਾਊਂਟਡ ਡੋਰ ਹੈਂਡਲਸ, ਉਹ ਆਪਾਂ ਨੂੰ ਇਸ ਕਾਰ 'ਚ ਵੀ ਦੇਖਣ ਨੂੰ ਮਿਲਦੇ ਆ। ਸਾਈਡ ਪ੍ਰੋਫਾਈਲ ਤੋਂ ਦੇਖੋ, ਕੋਈ ਇਹ 'ਚ ਕਰੀਜ਼ ਨਹੀਂ, ਕੋਈ ਲਾਈਨ ਨਹੀਂ, ਹਲਕੀ ਜਿਹੀ ਸ਼ੋਲਡਰ ਲਾਈਨ ਆ ਤੇ ਪ੍ਰੋਪਰ ਬਾਕਸੀ ਜਿਹਾ ਡਿਜ਼ਾਈਨ ਆ। ਡੂਅਲ ਟੋਨ 'ਚ ਅਲੋਏ ਵੀਲਸ ਨੇ, ਜੋ ਅੱਜ ਦੇ ਸਮੇਂ ਦਾ ਇਸ ਸੈਗਮੈਂਟ ਦਾ ਇੰਡਸਟਰੀ ਸਟੈਂਡਰਡ ਬਣ ਚੁੱਕੇ। ਡੀ ਆਰ ਐਲ ਬੜਾ ਸਲੀਕ ਜਿਹਾ ਇਹਦਾ, ਜੋ ਕਿ ਸਿੰਗਲ ਪੀਸ 'ਚ ਆ। ਐਂਡ ਇੱਕ ਹੋਰ ਖਾਸੀਅਤ ਫਰੰਟ ਐਂਡ ਤੇ, ਹੁਣ ਤੱਕ ਇੰਡੀਆ 'ਚ ਜਿੰਨੀਆਂ ਵੀ ਕਾਰਸ ਲਾਂਚ ਹੋਈਆਂ ਨੇ, ਉਹਨਾਂ 'ਚ ਸਭ ਤੋਂ ਪਤਲੇ ਹੈਡਲੈਂਪ ਇਸ ਕਾਰ ਦੇ ਨੇ। ਐਲ ਈ ਡੀ ਹੋਣ ਦੇ ਕਾਰਨ ਹਾਲਾਂਕਿ ਥਰੋ ਵਗੈਰਾ ਤਾਂ ਉਹਨਾਂ ਦਾ ਬਹੁਤ ਚੰਗਾ ਹੋਊ। ਪਹਿਲੇ ਦੋ ਦਿਨ ਜੋ ਮੀਡੀਆ ਤੇ ਵੀ ਆਈ ਪੀਜ਼ ਲਈ ਰਿਜ਼ਰਵਡ ਸੀ, ਉਹਨਾਂ ਦਿਨਾਂ ਨੂੰ ਛੱਡ ਕੇ ਬਾਕੀ ਸਾਰੇ ਦੇ ਸਾਰੇ ਦਿਨ ਇਸ ਕਾਰ ਦੇ ਸਾਹਮਣੇ ਪੂਰੀ ਹੀ ਭੀੜ ਰਹਿੰਦੀ ਸੀ। ਇਹਦਾ ਵਿਊ ਲੈਣ ਲਈ ਦਸ ਦਸ ਪੰਦਰਾਂ ਪੰਦਰਾਂ ਮਿੰਟ ਤੱਕ ਉੱਥੇ ਰੁਕਣਾ ਪੈਂਦਾ ਸੀ। ਦੇਖਣ ਵਾਲੀ ਗੱਲ ਇਹ ਹੋਊ ਕਿ ਟਾਟਾ ਇਹਨੂੰ ਕਿਹੜੇ ਸੈਗਮੈਂਟ 'ਚ, ਕਿਸ ਪ੍ਰਾਈਸ ਰੇਂਜ 'ਚ ਲਾਂਚ ਕਰਦਾ। ਨਿਊ ਸਿਏਰਾ ਦੇ ਨਾਲ ਹੀ ਇੱਕ ਹੋਰ ਪੋਡੀਅਮ ਸੀ ਟਾਟਾ ਦਾ, ਟਾਟਾ ਅਵਿਨਿਆ ਕਰਕੇ ਕਨਸੈਪਟ ਕਾਰ ਇੱਥੇ ਇਹਨਾਂ ਨੇ ਸ਼ੋਕੇਸ ਕਰੀ ਹੋਈ ਸੀ। ਇਸ ਕਾਰ ਦੀ ਡਿਜ਼ਾਈਨ ਫਿਲਾਸਫੀ ਦੇਖ ਕੇ ਐਵੇਂ ਫੀਲ ਹੋ ਰਿਹਾ ਸੀ ਕਿ ਜਿਵੇਂ ਟਾਟਾ ਨੇ ਆਪਦੇ ਡਿਜ਼ਾਈਨ ਇੰਜੀਨੀਅਰਸ ਨੂੰ ਕਹਿ ਦਿੱਤਾ ਹੁੰਦਾ, ਨੋ ਹੋਲਡਸ ਬਾਰਡ, ਪੂਰੀ ਖੁੱਲ੍ਹੀ ਛੁੱਟੀ ਆ, ਕਰੋ ਡਿਜ਼ਾਈਨ।
ਸਾਈਡ ਪ੍ਰੋਫਾਈਲ ਤੋਂ ਇੱਕ ਕੂਪੇਇਸ਼ ਲੁੱਕ ਆਉਂਦੀ ਹੈ ਇਸ ਕਾਰ ਦੀ। ਫਰੰਟ ਐਂਡ ਦੇਖੋਗੇ ਤਾਂ ਬੜੀ ਇੱਕ ਅਗਰੈਸਿਵ ਐਸਯੂਵੀ ਵਰਗਾ ਸਟਾਂਸ ਆ, ਬਹੁਤ ਜ਼ਿਆਦਾ ਵੱਡੀ ਗ੍ਰਿਲ ਆ ਤੇ ਇਹਦੇ 'ਚ ਟਾਟਾ ਨੇ ਆਪਦਾ ਜੋ ਨਵਾਂ ਲੋਗੋ ਆ, ਉਹ ਵੀ ਸ਼ੋਕੇਸ ਕਰਿਆ ਹੋਇਆ। ਜਿਵੇਂ ਕਿ ਟਾਟਾ ਨੂੰ ਕਾਫੀ ਸਮੇਂ ਤੋਂ ਕ੍ਰਿਟਿਸਾਈਜ਼ ਕਰਿਆ ਜਾਂਦਾ ਕਿ ਆਪਦਾ ਲੋਗੋ ਚੇਂਜ ਕਰੋ, ਤਾਂ ਇਹ ਆ ਜੀ ਨਵਾਂ ਟਾਟਾ ਦਾ ਲੋਗੋ ਜੋ ਡੀ ਆਰ ਐਲ ਦੇ ਫਾਰਮਸ 'ਚ ਆਪਾਂ ਨੂੰ ਇੱਥੇ ਦਿਖ ਰਿਹਾ। ਕੁਛ ਐਵੇਂ ਦਾ ਇਸ ਕਾਰ ਦਾ rear end, alloy wheels, front door handles flush mounted ਨੇ, ਰੇਅਰ ਜਸਟ ਰਿਕੁਐਸਟ ਸੈਂਸਰ ਹੀ ਹੈ ਇਸ ਤੇ। ਇਹ ਵਾਲੇ ਆਟੋ ਐਕਸਪੋ 'ਚ ਇਹ ਦੇਖ ਕੇ ਤਾਂ ਜਾਪਦਾ ਸੀ ਕਿ ਟਾਟਾ ਫੁੱਲ ਤਿਆਰੀ 'ਚ ਆਉਣ ਵਾਲੇ ਸਮੇਂ 'ਚ ਇੰਡੀਅਨ ਮਾਰਕੀਟ 'ਚ ਕਬਜ਼ਾ ਕਰਨ ਲਈ, ਜਿਵੇਂ ਉਹਨਾਂ ਨੇ ਪਹਿਲਾ ਸਪੌਟ ਤਾਂ ਚਾਲੀ ਸਾਲ ਬਾਅਦ ਮਰੂਤੀ ਤੋਂ ਖੋਹ ਲਿਆ। ਅੱਗੇ ਅੱਗੇ ਦੇਖਦੇ ਹਾਂ ਕੀ ਲੈ ਕੇ ਆਉਂਦਾ ਟਾਟਾ, ਹੋਰ ਕਿਹੜੇ ਕਿਹੜੇ ਪ੍ਰੋਡਕਟਸ ਲਾਂਚ ਕਰਦਾ। ਠੀਕ ਆ ਜੀ, ਮਿਲਦੇ ਹਾਂ ਨੈਕਸਟ ਵੀਡੀਓ 'ਚ।